ਅੱਜ ਦੀ ਜਿਹੜੀ ਕਹਾਣੀ ਹੈ, ਇਹ ਬਹੁਤ ਅਨੋਖੀ ਕਹਾਣੀ ਹੈ। ਇਹ ਕਹਾਣੀ ਹੈ ਬਾਈ ਰਾਵਣ ਕੋਠਾ ਗੁਰੂ ਤੇ ਇੱਕ ਬਾਂਦਰੀ ਦੇ ਪਿਆਰ ਦੀ ਕਹਾਣੀ। ਬਾਈ ਦੱਸਦਾ ਕਿ ਇਸ ਨੇ ਜਦੋਂ ਤੋਂ ਇਹ ਬਾਂਦਰੀ ਘਰ ਰੱਖੀ ਹੈ ਤਾਂ ਇਹ ਇਸ ਦੇ ਨਾਲ ਬਾਂਦਰੀ ਬਹੁਤ ਜ਼ਿਆਦਾ ਮੋਹ ਪਿਆਰ ਕਰਨ ਲੱਗ ਗਈ। ਬਾਈ ਦੱਸਦਾ ਕਿ ਉਹ ਇਸ ਤਰੀਕੇ ਦੇ ਨਾਲ ਬਾਈ ਨੂੰ ਪਿਆਰ ਜਤਾਉਂਦੀ ਹੈ ਜਿਵੇਂ ਕੁੜੀਆਂ ਜਤਾਉਂਦੀਆਂ ਹੁੰਦੀਆਂ। ਬਾਈ ਦਾ ਮੂੰਹ ਪਲੂਸਦੀ ਹੈ, ਬਾਈ ਦੇ ਮੂੰਹ ਤੇ ਮਿੱਠੀਆਂ ਵੀ ਕਰਦੀ ਹੈ ਤੇ ਹਾਲਾਂਕਿ ਇੱਥੋਂ ਤੱਕ ਕਿ ਜਦੋਂ ਕਈ ਵਾਰੀ ਗੁੱਸੇ ਵੀ ਹੋ ਜਾਂਦੀ ਹੈ ਤਾਂ ਫਿਰ ਬਾਈ ਦੇ ਨਾਲ ਰੁੱਸ ਕੇ ਉਹ ਉਵੇਂ ਹੀ ਰੁੱਸਦੀ ਹੈ ਜਿਵੇਂ ਕੁੜੀਆਂ ਰੁੱਸ ਜਾਂਦੀਆਂ। ਬਾਈ ਦੱਸਦਾ ਕਿ ਇਹਦਾ ਨਾਂ ਉਸਨੇ ਬੇਗੋ ਰੱਖਿਆ ਤੇ ਬੇਗੋ ਇਸ ਲਈ ਰੱਖਿਆ ਕਿ ਜਿਵੇਂ ਕੋਈ ਪੁਰਾਣੀ ਬੋਲੀਆਂ ਦੇ ਵਿੱਚ ਬੇਗੋ ਨਾਰ ਦੀਆਂ ਬੋਲੀਆਂ ਪੈਂਦੀਆਂ ਸੀ, ਜਿਹੜੀ ਕਿ ਬਹੁਤ ਸੁੰਦਰ ਹੁੰਦੀ ਸੀ, ਇਸ ਲਈ ਬਾਈ ਨੇ ਉਹਦਾ ਨਾਂ ਵੀ ਇਸ ਤਰੀਕੇ ਦਾ ਰੱਖਿਆ। ਬਾਈ ਹੋਰੀ ਦੱਸਦੇ ਆ ਕਿ ਇਸ ਬਾਂਦਰੀ ਦੇ ਨਾਲ ਬਾਈ ਦਾ ਇੰਨਾ ਕੁ ਪਿਆਰ ਹੈ ਕਿ ਜੇਕਰ ਕੋਈ ਬਾਈ ਨੂੰ ਹੱਥ ਵੀ ਲਾ ਦਿੰਦਾ ਤੇ ਉਹ ਬਾਂਦਰੀ ਇਸ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਵਿਹਾਰ ਕਰਦੀ ਹੈ ਕਿ ਉਸ ਨੂੰ ਮਾਰ ਜਾਣ ਤੱਕ ਪੈਂਦੀ ਹੈ। ਫਿਰ ਬਾਈ ਦੱਸਦਾ ਕਿ ਜੇਕਰ ਉਹਦੀ ਪਕੜ 'ਚ ਨਹੀਂ ਆਉਂਦਾ ਤੇ ਚਾਹੇ ਉਹ ਦੋ ਮਹੀਨਿਆਂ ਬਾਅਦ ਉਸ ਦੇ ਸਾਹਮਣੇ ਆ ਜਾਏ ਤੇ ਉਹਨੂੰ ਯਾਦ ਰੱਖਦੀ ਹੈ ਵੀ ਇਸ ਨੇ ਇਸ ਮੁੰਡੇ ਨੂੰ ਗਲਤ ਕਿਹਾ ਸੀ ਜਾਂ ਗਲਤ ਤਰੀਕੇ ਨਾਲ ਛੂਹਿਆ ਸੀ। ਇਹ ਪੂਰੀ ਕਹਾਣੀ ਤੁਹਾਨੂੰ ਸੁਣਾਉਣੇ ਆ, ਬਾਈ ਦੀ ਜ਼ਬਾਨੀ ਸੁਣਾਵਾਂਗੇ ਕਿ ਕਿਹੜਾ ਇੱਕ ਜਾਨਵਰਾਂ ਦੇ ਨਾਲ ਮੋਹ ਪਿਆਰ ਕਰਨਾ ਕਿੰਨਾ ਸੌਖਾ ਹੁੰਦਾ ਤੇ ਕਿੰਨਾ ਕੁ ਔਖਾ ਹੁੰਦਾ। ਜੇਕਰ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰਿਓ ਜੇ, ਕਮੈਂਟ ਵੀ ਕਰਿਓ ਜੇ, ਤਾਂ ਜੋ ਬਾਈ ਦਾ ਹੌਸਲਾ ਵਧੇ ਕੁਦਰਤ ਦੇ ਨਾਲ ਪਿਆਰ ਕਰਨ ਦਾ। ਗੱਲਬਾਤ ਕਰਾਂਗੇ, ਰਾਵਣ ਕੋਠਾ ਗੁਰੂ ਸਾਡੇ ਨਾਲ ਨੇ, ਇਹਨਾਂ ਦਾ ਆਪਾਂ ਸਵਾਗਤ ਕਰ ਰਹੇ। ਸਵਾਗਤ ਬਾਈ ਜੀ।
ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਜਿੰਨੇ ਬਈ ਦੇਂਦੇ ਹੈਗੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਬਾਈ ਕੀ ਹਾਲ ਹੈ? ਠੀਕ ਠਾਕ ਹੈ?
ਸੈੱਟ ਆ ਵੀ ਜਮਾ।
ਤੇ ਰਾਵਣ ਕੋਠਾ ਗੁਰੂ ਦੀ ਬਾਈ ਦੀ ਜ਼ਿੰਦਗੀ ਬਾਰੇ ਆਪਾਂ ਗੱਲਬਾਤ ਅਗਲੀ ਜਿਹੜੀ ਵੀਡੀਓ ਹੋਊਗੀ ਉਹਦੇ ਚ ਕਰਾਂਗੇ। ਤੇ ਰਾਵਣ ਦਾ ਕੀ ਰਾਜ ਹੈ ਬਾਈ ਦੇ ਨਾਂ ਦਾ, ਕਿਉਂਕਿ ਲੋਕ ਸਾਰੇ ਰਾਮ ਰੱਖਣ ਨੂੰ ਚਾਹੁੰਦੇ ਤੇ ਬਾਈ ਨੇ ਰਾਮ ਰਾਵਣ ਰੱਖਿਆ। ਇਹ ਅਗਲੀ ਵੀਡੀਓ ਜਿਹੜੀ ਆਊਗੀ ਤੁਹਾਡੀ ਸੰਡੇ ਨੂੰ, ਉਹਦੇ 'ਚ ਤੁਸੀਂ ਜ਼ਰੂਰ ਦੇਖੇ, ਸੰਡੇ ਨੂੰ ਅੱਠ ਵਜੇ ਬਾਈ ਦੀ, ਉਹਦੇ ਬਾਰੇ ਵੀ ਤੁਹਾਨੂੰ ਬਹੁਤ ਵਧੀਆ ਜਾਣਕਾਰੀ ਮਿਲੂਗੀ ਰਾਵਣ ਕਿਵੇਂ ਪਿਆ ਤੇ ਕੀ ਉਹਦੀ ਖਾਸੀਅਤ ਰਹੀ। ਤੇ ਬਾਈ ਅੱਜ ਆਪਾਂ ਗੱਲ ਕਰਦੇ ਹਾਂ, ਤੁਸੀਂ ਬਾਂਦਰੀ ਰੱਖੀ ਹੈ, ਹੋਰ ਵੀ ਬਹੁਤ ਸਾਰੇ ਜਾਨਵਰ ਰੱਖੇ ਆ ਹਨਾ, ਤੇ ਇਹ ਕੁਦਰਤ ਦੇ ਨਾਲ ਇੰਨਾ ਜਾਨਵਰਾਂ ਦੇ ਨਾਲ ਪਿਆਰ ਕਿਵੇਂ ਪਿਆ?
ਹੂੰ। ਇਹ ਯਾਰ ਸ਼ੁਰੂ ਤੋਂ ਹੀ ਛੋਟੇ ਹੁੰਦੇ ਹੀ ਰੱਖੇ ਹੋਏ ਜਾਨਵਰ, ਆਪਾਂ ਨੂੰ ਮੈਨੂੰ ਤਾਂ ਆਪ ਨੂੰ ਵੀ ਨਹੀਂ ਪਤਾ ਇਹ ਹੁਣ ਕੀ ਕਹਿ ਸਕਦੇ ਆ ਵੀ ਕਿੱਥੋਂ ਪਿਆ। ਸਾਡੇ ਕੀ ਨਾਨਨੇ ਸੀਗੇ, ਨਾਨਕੇ ਸੀਗੇ, ਨਾਨਕਿਆਂ ਨੂੰ ਸੀਗਾ ਸ਼ੌਂਕ ਕੁੱਕੜਾਂ ਕਬੂਤਰਾਂ ਦਾ, ਉੱਥੋਂ ਐ ਪੈ ਗਿਆ।
ਹੂੰ ਹੂੰ
ਸਾਡੇ ਤਾਂ ਇੱਥੇ ਕੋਈ ਰੱਖਦਾ ਹੀ ਨਹੀਂ ਸੀ। ਜਿਹੜੇ ਹੁਣ ਸੰਧੂ ਪਰਿਵਾਰ ਚ ਮੈਂ, ਸਾਡੇ ਤਾਂ ਗਾਲਾਂ ਕੱਢਦਾ ਸਾਰੇ ਇਸ ਕੰਮ ਨੂੰ, ਪਤਾ ਨਹੀਂ ਯਾਰ ਕੀ ਚੱਕਰ, ਆਪਣੀ ਖੂਨ ਦਾ ਰਿਸ਼ਤਾ ਆਪਣੀ ਪੁਰਾਣੀ ਇਹਨਾਂ ਨਾਲ ਕੋਈ ਦੇਣਾ ਲੈਣਾ ਇਹਨਾਂ ਦਾ ਆਪਾਂ ਕੁੱਕੜਾਂ ਕਬੂਤਰਾਂ ਦਾ ਜਾਂ ਜਾਨਵਰਾਂ ਦਾ, ਤੇ ਕੁਛ ਨਹੀਂ ਕਹਿ ਸਕਦੇ ਯਾਰ ਵੀ ਕੀ ਹੈ ਇਹਨਾਂ ਨਾਲ ਕੀ ਨਹੀਂ।
ਹੂੰ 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 ਹੂੰ।
ਅਬੇ ਜਿਹੜੀ ਬਾਂਦਰੀ ਵੀ ਤੁਹਾਡੀ ਬੜੀ ਮਸ਼ਹੂਰ ਹੋਈ ਹੈ, ਨਾਮ ਦੱਸੋ ਪਹਿਲਾਂ ਤਾਂ ਕੀ ਰੱਖਿਆ ਉਹਦਾ?
ਹੂੰ ਇਹ ਨਾ ਬੇਗੋ।
ਬੇਗੋ ਹੈ, ਨਾਮ ਵੀ ਪੂਰਾ ਐਂ ਰੱਖਿਆ ਨਾ ਦਿਲ ਨੂੰ ਹਨਾ।
ਹਾਂ ਬੇਗੋ, ਬੇਗੋ ਪੁਰਾਣਾ ਨਾਂ ਰੱਖਿਆ ਵਾ ਖਤਰਨਾਕ, ਜਿਹੜੇ ਪੁਰਾਣੇ ਨਾਂ ਜਿਹੜੇ ਹੁਣ ਇੱਥੇ ਹੁੰਦੇ ਨੀ ਨਾਂ, ਪੁਰਾਣੇ ਬੁੜੀਆਂ ਦੇ ਨਾਂ ਹੁੰਦੇ ਸੀ ਬੇਗੋ।
ਹਾਂ ਹਾਂ ਹੂੰ ਜਿਹੜੀ ਉਹ ਪੁਰਾਣੀ ਸਾਂਝ ਹੈ, ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹਦੇ ਚੋਂ ਹਨਾ ਨਿਕਲ ਕੇ ਆਇਆ ਹੋਊਗਾ।
ਹਾਂ
ਆ ਸੋਚ ਕੇ ਰੱਖਿਆ ਕਿ ਬਿਨਾਂ ਸੋਚੇ ਹੀ ਰੱਖਤਾ?
ਨਹੀਂ ਨਹੀਂ ਉਹੀ ਯਾਰ ਮੈਨੂੰ ਨਾ ਐ ਕਿ ਨਾ ਪੁਰਾਣੇ ਜਿਵੇਂ ਬੁੜਿਆਂ ਨਾਲ ਮੇਰੀ ਪਤਾ ਕੀ ਚੱਕਰ ਆ, ਮੇਰੀ ਵੱਧ ਲਿਆ ਉਵੇਂ ਬੁੜਿਆਂ ਨਾਲ ਆ, ਕਿਉਂਕਿ ਪੜਦਾਦੇ ਕਰਕੇ ਜਾਂ ਹੋਰ ਬੁੜਿਆਂ ਕਰਕੇ ਮੈਨੂੰ ਬੁੜੇ ਵੱਧ ਜਾਂਦੇ ਵੀ ਉਹਦਾ ਪੜੋਤਾ ਵੀ ਇਹ ਪੋਤਾ ਗਾਂ ਕਰਕੇ, ਤਾਂ ਕਿ ਉਵੇਂ ਉਹਨਾਂ 'ਚ ਬੈਠਨੇ ਬੈਠਨੇ ਉੱਠਦੇ ਆ ਤੇ ਐਂ ਬਸ ਉਹਨਾਂ ਦੀਆਂ ਪੁਰਾਣੀਆਂ ਗੱਲਾਂ ਸੁਣ ਕੇ ਉਹ ਬੇਗੋ ਨਾਂ ਸੀ, ਉਹ ਹੂੰ ਤਾਂ ਰੱਖਿਆ ਬੇਗੋ ਨਾਂ।
ਹੂੰ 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 ਹੂੰ
ਇਹ ਬੇਗੋ ਕੀ ਹੁੰਦਾ ਤੈਨੂੰ ਮੈਂ ਦੱਸਦਾ, ਬੇਗੋ ਨਾਰ ਦੀ ਬੋਲੀ ਹੁੰਦੀ ਸੀ, ਹੁਣ ਤਾਂ ਕਿਸੇ ਨੂੰ ਬੁੜੀਆਂ ਨੂੰ ਪਤਾ ਹੀ ਨਹੀਂ।
ਹੂੰ ਹੂੰ
ਪਹਿਲੋਂ ਪਹਿਲ ਬੁੜੇ ਪਾਉਂਦੇ ਹੁੰਦੇ ਸੀ ਜਾਂ ਬੁੜੀਆਂ ਪਾਉਂਦੀਆਂ ਹੁੰਦੀਆਂ ਸੀ।
ਹੂੰ
ਬੇਗੋ ਨਾਰ ਇੱਕ ਮਸ਼ਹੂਰ ਸੀਗੀ ਵੀ ਉਹਦੀ ਬੋਲੀ ਪੈਂਦੀ ਹੁੰਦੀ ਸੀ।
ਹੂੰ ਅੱਛਾ, ਵੀ Punjab ਦੀ ਕੋਈ ਬਹੁਤ ਵੀ ਸੁਨੱਖੀ ਸਮਝ ਲਓ ਜਾਂ ਕੋਈ ਧੜੱਲੇਦਾਰ ਮੁਟਿਆਰ ਹੋਈ ਹੈ।
ਮੁਟਿਆਰ ਹੋਈ ਆ ਕੋਈ ਉਹ, ਹਾਂ ਹਾਂ ਉਹਦੇ ਨਾਂ ਦੀਆਂ ਬੋਲੀਆਂ ਪੈਂਦੀਆਂ, ਹੁਣ ਤੱਕ ਇਹਨੂੰ ਪਤਾ ਹੀ ਨਹੀਂ ਬੇਗੋ।
ਹੂੰ
ਹੁਣ ਇਹਦੇ ਬਾਰੇ ਸਰਚ ਵੀ ਕਰਨਗੇ ਕੀ ਪਤਾ ਨਿਕਲ ਆਵੇ ਕੁਛ ਨਾ ਕੁਛ।
ਹੂੰ ਹੂੰ ਤੇ ਬੇਗੋ ਮਿਲੀ ਕਿਵੇਂ ਬਈ?
ਹਾਂ
ਆਪਾਂ ਬਾਂਦਰੀ ਨਹੀਂ ਕਹਿੰਦੇ, ਬੇਗੋ ਹੀ ਕਵਾਂਗੇ ਹਨਾ।
ਹਾਂ ਬੇਗੋ ਯਾਰ ਮੈਂ ਨਾ ਆਪਣੇ ਤੋਂ ਪਹਿਲਾਂ ਹੀ ਕੀ ਹੁੰਦਾ, ਜੇ ਕਿਤੇ ਸੱਟ ਸੁੱਟ ਵੱਜਾ ਵਾਲਾ ਜਾਨਵਰ ਮੈਨੂੰ ਕੋਈ ਦੇ ਜਾਂਦਾ, ਆਪਾਂ ਜਸ ਲੋਟ ਲਾਟ ਕਰ ਲਈਦਾ।
ਹਾਂ ਹੂੰ ਹੂੰ ਹੂੰ
ਐਂ ਮੈਂ ਪਿਆ ਸੀਗਾ, ਜੂਨ ਜਿਹੇ ਦਿਨ ਸੀ ਹੁਣ ਪਿੱਛੇ ਗਰਮੀ, ਮੈਨੂੰ ਮੇਰੇ ਉਸਤਾਦ ਦਾ ਫੋਨ ਆਇਆ ਜਗਦੇਵ ਦਾ ਸਿੱਧ ਵਾਲੇ ਦਾ, ਤੇ ਉਹ ਕਹਿੰਦਾ ਐਂ ਕਰਕੇ ਬਾਂਦਰੀ ਆ ਕਿਸੇ ਕੋਲ, ਵੀ ਕਿਸੇ ਕੋਲ ਆ ਗਈ ਹਨਾ, ਵੀ ਜੇ ਊਂ ਛੱਡ ਦਿਆਂ ਤਾਂ ਕੁੱਤੇ ਕਾਤੇ ਖਾ ਜਾਣਗੇ, ਵੀ ਮਾਰ ਦੇਣਗੇ, ਦੇਖ ਲੈ ਜੇ ਤੂੰ ਸੇਵਾ ਕਰ ਲੇਗਾ ਤਾਂ ਤੂੰ ਰੱਖ ਲੇਗਾ।
ਹੂੰ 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 ਹੂੰ
ਤੇ ਮੈਂ ਕਿਹਾ ਹਾਂ, ਮੈਂ ਤਾਂ ਭਾਲਦਾ ਸੀ, ਮੈਂ ਕਿਹਾ ਵੀ ਐਂ ਕਰਕੇ ਕੋਈ ਜਾਨਵਰ ਮਿਲੇ। ਮੈਂ ਉਹਦੀ ਸਿਖਰ ਦੁਪਹਿਰੇ ਵੱਜਾ, ਲੋ ਚੱਲੇ ਬੁਰੇ ਹਾਲ, ਮੈਂ ਸੰਘ ਸੁੱਕਦਾ ਉੱਥੇ ਜਾ ਕੇ ਕਿਰਾ ਪਹੁੰਚ ਗਿਆ। ਉਹਦੇ ਕੋਲ ਇਹ ਲਿਆ ਲਿਆਂਦੀ ਸੀਗੀ ਸੈਦੂ ਦੇ ਨਾਲ ਕੋਈ ਪਿੰਡ ਹੈਗਾ ਉੱਥੋਂ, ਤੇ
ਹੂੰ ਕਿੰਨੇ ਕਿਲੋਮੀਟਰ ਸੀ ਇੱਥੋਂ?
ਇੱਥੋਂ ਹੋਊਗਾ ਚਾਲੀ ਪੰਜਾਹ, ਮੈਨੂੰ ਪਤਾ ਨਹੀਂ ਲੱਗਾ, ਮੈਂ ਘਰੋਂ ਬਾਹਰ ਗਿਆ ਕਿ ਸੰਘ ਤਾਂ ਸੁੱਕਿਆ, ਲੋ ਚੱਲਦੀ ਸੀ ਬਾਹਲੀ ਭੜੀ ਸੀ।
ਹੂੰ ਹੂੰ ਹੂੰ
ਤੇ ਮੈਂ ਗਿਆ ਤੇ ਉੱਥੇ ਉਹਨਾਂ ਨਿੱਕੇ ਜਿਹੇ ਪਿੰਜਰੇ ਤਾਲੀ ਵੀ, ਉਹ ਕਹਿੰਦੇ ਸਾਡੇ ਬਈ ਜਵਾਕਾਂ ਨੂੰ ਖਾ ਜੂ ਯਾਰ, ਪਤਾ ਨਹੀਂ ਉਹਨਾਂ ਕੋਲ ਕਿਵੇਂ ਆਈ ਆਪਾਂ ਨੂੰ ਨਹੀਂ ਪਤਾ।
ਹੂੰ
ਆਈ ਉਹਨਾਂ ਕੋਲ ਚਾਰ ਪੰਜ ਦਿਨ ਪਹਿਲਾਂ ਹੀ ਉਹਨਾਂ ਨੇ ਤਾੜ ਲਈ, ਫਿਰ ਉਹ ਡਰਦੇ ਕੁਛ ਪਾਉਂਦੇ ਨਹੀਂ, ਇਹਦਾ ਡਰ ਇਹੋ ਜਿਹਾ ਹੁੰਦਾ।
ਹੂੰ ਹੂੰ
ਫਿਰ ਮੈਂ ਫੜ ਲਈ, ਫਿਰ ਅਸੀਂ ਸੁੱਟ ਪਾ ਲਿਆਂਦੀ ਪਿੰਜਰੇ 'ਚ, ਫਿਰ ਅਸੀਂ ਲਿਆਂਦੀ ਸੀ ਇੱਥੇ ਪਿੰਡ।
ਹੂੰ ਉਦੋਂ ਕਿੱਡੀ ਕੁ ਸੀ ਇਹ?
ਨਹੀਂ ਉਹ ਪੂਰੀ ਡਬਲ ਹੀ ਆਪਾਂ ਵੱਡੀ ਲਿਆਂਦੀ ਆ।
ਅੱਛਾ, ਐਡੀ ਸੀ।
ਹਾਂ ਵੱਡੀ ਲਿਆਂਦੀ ਆ ਇਹ।
ਹੂੰ ਹੂੰ ਤੇ ਇਹ ਫਿਰ ਇਹਨੇ ਵੀ ਜਿਵੇਂ ਜਾਨਵਰ ਨੂੰ ਵੀ ਥੋੜਾ ਡਰ ਹੁੰਦਾ ਤੇ ਆਪਾਂ ਨੂੰ ਵੀ ਡਰ ਹੁੰਦਾ, ਇਹ ਕਿਵੇਂ ਫਿਰ ਇਹਦੇ ਨਾਲ ਮੋਹ ਕਿਵੇਂ ਪਾਇਆ?
ਹੂੰ ਇਹਦਾ ਯਾਰ ਜਿਹੜੇ ਜਾਨਵਰ ਆ ਨਾ, ਇਹ ਬਸ ਪਿਆਰ ਦੀ ਭਾਸ਼ਾ ਸਮਝਦੇ ਹੁੰਦੇ ਆ ਮਾੜੀ ਜਿਹੀ, ਜਿੰਨਾ ਨਾ ਪਿਆਰ ਨਾਲ ਐ ਪੁਚਕਾਰ ਕੇ ਮੈਂ ਸਿਰ ਤੇ ਹੱਥ ਫੇਰੇ, ਫਿਰ ਇਹਨੂੰ ਰੋਟੀ ਪਾ ਕੇ ਕੇਲਾ ਪਾ ਤੇ ਕਦੇ ਸਿਓ ਪਾ ਤੇ ਐਂ ਪਾ ਕੇ ਬਸ ਐਂ ਜਾਨਵਰ ਗਿੱਝ ਜਾਂਦਾ ਇਹ।
ਹੂੰ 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 ਹੂੰ
ਉਹ ਗਿੱਝ ਤਾਂ ਇਹਦਾ ਇੱਕ ਤੀ ਆ ਇਹ, ਹੋਰ ਜਿੰਨੇ ਮਰਜ਼ੀ ਕੁਛ ਪਾਈ ਜਾਵੇ ਫਲ ਫਰੂਟ ਨਾ ਤੇ ਜਨਾ ਮੇਰੇ ਤੇ ਮੇਰੇ ਤੇ ਤੇ ਜੀਵੇ ਇਕੱਲੇ ਤੇ ਬਸ ਐਂ ਤਾਂ ਜਗੀ।
ਮਤਲਬ ਇਹਨਾਂ ਨੂੰ ਲਾਲਚ ਨਹੀਂ ਵੀ ਕੋਈ ਲਾਲਚ ਦੇ ਕੇ ਉਹ ਕਰ ਦੂਗਾ।
ਨਹੀਂ ਨਹੀਂ ਹਾਂ ਉਵੇਂ ਨਹੀਂ, ਉਵੇਂ ਚੱਕਰ ਨਹੀਂ।
ਹਾਂ
ਹੁਣ ਮੈਨੂੰ ਤੂੰ ਹੱਥ ਲਾ ਜੀ, ਜੇ ਮੈਂ ਛੱਡਤੀ ਜਾਂ ਤੂੰ ਨਹੀਂ ਜਾਂ ਇਹ ਨਹੀਂ, ਪਹਿਲੀ ਗੱਲ ਤੈਨੂੰ ਹੀ ਇਹ ਵੀ ਮਾਰ ਦੂੰ, ਐਂ ਦੰਦ ਮਾਰ ਮਾਰ ਉਹ ਕਰ ਦੂੰ, ਇੰਨੀ ਮਿਹਰ ਕਰਦੀ ਆ।
ਹੂੰ ਅੱਛਾ, ਤੈਨੂੰ ਕੁਛ ਕਹਿਣ ਨਹੀਂ ਦਿੰਦੀ।
ਹਾਂ ਮੈਨੂੰ ਹੱਥ ਨਹੀਂ ਲਾਉਂਦੇ, ਤੂੰ ਹੱਥ ਲਾ ਜੀ ਜਮਾਂ ਹੀ ਨਹੀਂ।
ਹੂੰ
ਜੇ ਮੈਂ ਐ ਬੰਨੀ ਵੀ ਆ, ਮੈਂ ਮਾੜਾ ਕਹਤਾ ਵੇਗੋ ਤੈਨੂੰ ਐ ਹਲੂਰਾ ਮਾਰਤਾ, ਬਸ ਉਹਦੀ ਤੈਨੂੰ ਲੱਗ ਜੂ।
ਹੂੰ ਹੂੰ
ਟਾਰਗੇਟ ਤੇ ਕਰ ਲੈਣਾ ਵੀ ਆਹ ਬੰਦਾ ਚੱਕਣਾ ਆ, ਆਹ ਝੌੜ ਨਹੀਂ, ਇਹ ਆਈ ਆ।
ਅੱਛਾ। ਹਾਂ
ਇਹ ਜਾਨਵਰ ਪਤਾ ਨਹੀਂ ਕੀ ਕਾਰਨ, ਇਹ ਜਿਹੜਾ ਆਪਾਂ ਕਹਿੰਦੇ ਨਾ ਬੰਦਾ ਹੀ ਆ ਵਿਗੜਿਆ ਵਾ, ਉਹ ਚੀਜ਼ ਆ ਇਹ।
ਹੂੰ ਹੂੰ ਹੂੰ
ਉਹ ਜਿਹਨੂੰ ਟਾਰਗੇਟ ਤੇ ਰੱਖਣੇ ਨਾ ਉਹਨੂੰ ਭੁੱਲੇ, ਜਿਹਨੂੰ ਐ ਤੈਨੂੰ ਮੈਂ ਮਾੜਾ ਜਿਹਾ ਕਰਤਾ ਵੀ ਇਹ ਮੈਨੂੰ ਕੁਛ ਕਹਿੰਦਾ ਜਾਂ ਹਾਂ ਹਾਂ ਨਿਗਾਹ ਚ ਰਹੂਗਾ।
ਅੱਛਾ, ਮਤਲਬ ਜੇ ਮੈਂ ਮਹੀਨੇ ਬਾਅਦ ਆਉਂਗਾ ਤਾਂ ਇਹਦੇ ਰਹੂਗਾ ਨਿਗਾਹ 'ਚ ਹੈ? ਅੱਛਾ, ਇੰਨਾ ਯਾਦ ਰੱਖਦੀ।
ਹਾਂ ਹਾਂ ਇੰਨਾ ਉਹ ਆ।
ਤੇ ਫਿਰ ਪਿ- ਪਿਆਰ ਦਾ ਵੀ ਇਜ਼ਹਾਰ ਕਰਦੀ ਹੈ ਇਹ, ਪਿਆਰ ਵੀ ਜਿਵੇਂ ਇਹਦਾ ਮਤਲਬ ਤਾਂ ਫਿਰ ਹੋ ਗਿਆ ਵੀ ਇਹਦੀ ਵੀ ਪੂਰੀ ਮਿਹਰ ਹੈ।
ਹਾਂ, ਮੇਰ ਆ ਇਹਦੀ ਪੂਰੀ, ਮੇਰੇ ਤੇ ਮੇਰ ਆ। ਜਿਵੇਂ ਹੁਣ ਮੈਨੂੰ ਕੋਈ ਛੇੜਦਾ ਜਾਂ ਕੋਈ ਬੁਲਾਉਂਦਾ, ਇਹਨੂੰ ਐਂ ਲੱਗਦਾ ਵੀ ਇਹਨੂੰ ਖਤਰਾ ਹੈਗਾ ਤੇ ਉਹਦੀ ਚਾਪੜ ਲੱਗ ਜੂ।
ਹੂੰ।
ਆਪਾਂ ਕੋਲ ਖੜੇ ਕੀ ਗੱਲ ਕਰ ਰਹੇ, ਜਿਵੇਂ ਉੱਥੇ ਆਪਾਂ ਖੜੇ ਹੁੰਨੇ ਆ, ਇਹਨੂੰ ਐ ਹੁੰਦਾ ਵੀ ਇਹਨੂੰ ਕੋਈ ਨੁਕਸਾਨ ਨਾ ਕਰੇ, ਐ ਨਾ ਕਰੇ, ਉੱਥੇ ਪੂਰਾ ਉਹ ਕਰਨ ਲੱਗ ਜੂ, ਹਿਲਾਉਣ ਲੱਗ ਜੂ ਮੈਨੂੰ, ਪੂਰਾ ਚੀਕਾਂ ਮਾਰਨ ਲੱਗ ਜੂ।
ਹੂੰ। ਹੂੰ। ਅੱਛਾ, ਭੁਚਾਲ ਲਿਆ ਦਿੰਦੀ ਹੈ।
ਹਾਂ, ਪੂਰਾ ਉਹ ਕਰਦੀ ਆ।
ਹੂੰ। ਤੇ ਇਹ ਇਹ ਫਿਰ ਫਿਰ ਤਾਂ ਜਿਵੇਂ ਕ- ਕਹਿੰਦੇ ਆ ਵੀ ਆਪਣੇ ਜਿਵੇਂ ਦੋਸਤ ਹੁੰਦੇ ਆ, ਉਹ ਆਉਂਦੇ ਆ, ਚੌੜ ਕਰਦੇ ਆ, ਫਿਰ ਤਾਂ ਚੌੜ ਵੀ ਕਰਨਾ ਔਖਾ ਹੋ ਜਾਊਗਾ ਇਹਦੇ ਮੂਹਰੇ ਤਾਂ ਨਾ।
ਹਾਂ, ਇਹ ਚੌੜਾ ਹੀ ਨਹੀਂ ਕਰਨ ਦੀ ਚੌੜ, ਇਹ ਮਾੜੀ ਅੜਬਾ।
ਹੂੰ। ਅੱਛਾ।
ਪਹਿਲਾਂ ਮੇਰੇ ਕੋਲ ਸੀਗੀ ਇੱਕ, ਪਹਿਲੋਂ ਪਹਿਲਾਂ ਉਹ ਵੀ ਕਿਸੇ ਨੇ ਐਂ ਦਿੱਤੀ ਸੀ ਤੇ ਉਹ ਖੁੱਲ੍ਹੀ ਰਹਿੰਦੀ ਸੀ, ਇਹ ਖੁੱਲੀ ਛੱਡ ਨਹੀਂ ਸਕਦੀ, ਉਹ ਛੱਡਦੀ ਮਾੜਾ ਜਿਹਾ ਉਹ ਕਰਦੀ ਆ, ਤੇ ਉਹ ਜਮੀ ਖੁੱਲੀ ਰਹਿੰਦੀ ਸੀ ਤੇ ਉਹ ਵੀ ਐਂ ਸੀ, ਜਿੰਨਾ ਚਿਰ ਐਂ ਫਿਰਦੀ ਫਿਰ ਜਦੋਂ ਕੋਈ ਦੇਖ ਲਿਆ ਉਹਨੂੰ ਲੱਗਦਾ ਵੀ ਖਤਰਾ, ਉਦੋਂ ਪੈ ਜਾਂਦੀ ਸੀ ਉਹ।
ਹੂੰ। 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 ਅੱਛਾ। ਹੂੰ।
ਹਾਂ, ਉਹ ਵੀ ਐਂ ਆਈ ਵੀ ਸੀ। ਫਿਰ ਮੇਰੇ ਕੋਲ ਇੱਕ ਹੋਰ ਆਇਆ ਸੀ, ਉਹਨਾਂ ਡੀਸੀ ਸੀਗਾ ਤੇ ਉਹ ਵੀ ਖੁੱਲ੍ਹਾ ਹੀ ਰਹਿੰਦਾ ਸੀ।
ਹੂੰ।
ਜਾਂ ਕਿ ਇਹ ਮਾੜੀ ਅੜਬਾ, ਇਹ ਐਂ ਆ ਖਾਜੂ ਸਾਰਿਆਂ ਨੂੰ ਇਹ ਪੈ ਜਾਂਦੀ।
ਹੂੰ। ਹੂੰ। ਅੱਛਾ, ਮਤਲਬ ਪਹਿਲਾਂ ਵੀ ਇਸ ਤੋਂ ਦੋ ਰੱਖ ਚੁੱਕੇ ਆ ਤੁਸੀਂ?
ਹਾਂ, ਮੇਰੇ ਕੋਲ ਐਂ ਆ ਜਾਂਦਾ ਨਾ ਕੋਈ ਨਾ ਕੋਈ, ਅਗਲੇ ਨੂੰ ਹੁਣ ਪਤਾ ਵੀ ਇਹ ਜਾਨਵਰ ਰੱਖਦਾ, ਜਿਵੇਂ ਕੋਈ ਸੱਟ ਵੱਜੀ ਵਾਲਾ ਜਾਨਵਰ ਆ ਗਿਆ, ਜਿਵੇਂ ਬਾਜ ਬੂਜ ਆਪਾਂ ਉਹੋ ਜਿਹਾ ਕੋਈ ਬਥੇਰਾ ਰੱਖਿਆ ਹੈਗਾ, ਉਹੋ ਜਿਹਾ ਆਪਾਂ ਲਿਆਉਂਦੇ ਹਾਂ, ਫਿਰ ਸੈੱਟ ਕਰਕੇ ਜਾਂ ਛੱਡ ਦਿੰਦੇ ਆ, ਜਾਂ ਕੋਈ ਲੈ ਜਾਂਦਾ, ਅਗਲਾ ਕਹਿੰਦਾ ਵੀ ਮੈਂ ਲੈ ਕੇ ਆਣਾ।
ਅੱਛਾ। ਹੂੰ। ਹੂੰ। ਮਤਲਬ ਜਦੋਂ ਸ- ਸਹੀ ਹੋ ਜਾਂਦੇ ਆ, ਸੈੱਟ ਹੋ ਜਾਂਦੇ ਆ, ਫਿਰ ਤੁਸੀਂ ਫਿਰ ਉਹਨੂੰ ਉੱਥੇ ਹੀ ਉਹਦੀ ਅਸਲ ਜ਼ਿੰਦਗੀ।
ਹਾਂ ਹਾਂ, ਜਾਂ ਜਿਹੜਾ ਇਹ ਆ, ਇਹ ਆਪਾਂ ਛੱਡ ਨਹੀਂ ਸਕਦੇ। ਇਹ ਆਏ ਆ, ਜੇ ਇਹਨਾਂ ਨੂੰ ਬੀੜ ਚ ਛੱਡਦੇ, ਇੱਥੇ ਬਾਂਦਰ ਹੁੰਦੇ ਆ, ਉਹ ਇਹਨਾਂ ਨੂੰ ਘੜੀਸ ਘੜੀਸ ਮਾਰ ਦਿੰਦੇ ਆ ਤੇ ਦੰਦੀਆਂ ਵੱਢ ਵੱਢ ਮਾਰਦੇ ਆ।
ਹੂੰ। ਹੂੰ।
ਉਹ ਕਿਉਂ ਇਹਨਾਂ ਦੇ ਪਿੰਡ ਚ ਮੁਸਕ ਆਉਂਦਾ ਹੁੰਦਾ ਆਪਣੇ, ਤੇ ਉਹੀ ਤੋਤੇ ਦਾ ਕੰਮ ਹੁੰਦਾ।
ਹੂੰ।
ਜਿਹੜਾ ਆਪਾਂ ਤੋਤਾ ਘਰੇ ਰੱਖ ਲੈਂਦੇ ਆ ਲਾਲ ਮੋਢਾ, ਜਿਹੜਾ ਜਿਹੜਾ ਕਹਿੰਦਾ ਬੋਲਦਾ, ਉਹ ਜਦੋਂ ਛੱਡ ਦਗੇ ਉਹ ਦੂਜੇ ਤੋਤੇ ਮਾਰ ਦਿੰਦੇ ਆ ਉਹਨੂੰ, ਉਹ ਨਾਲ ਰਲ ਨਹੀਂ ਦਿੰਦੇ।
ਹੂੰ। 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 ਜਿਵੇਂ ਬਈ ਇਹ ਜਾਨਵਰਾਂ ਨੂੰ ਅ, ਆਪਾਂ ਗੱਲ ਵੀ ਕਰੀਏ ਵੀ ਲੋਕ ਲੈ ਆਉਂਦੇ ਆ, ਫਿਰ ਉਹਨਾਂ ਨੂੰ ਛੋਟੇ ਲੈ ਆਉਂਦੇ ਆ, ਫਿਰ ਜਦੋਂ ਇਹ ਇਹ ਇਹ- ਇਹਨਾਂ ਦੀ ਜਿਹੜੀ ਆਪਦੀ ਜ਼ਿੰਦਗੀ ਹੁੰਦੀ ਉਸ ਹਿਸਾਬ ਨਾਲ ਜੀਂਦੇ ਆ, ਇਹ ਆਪਣੇ ਹਿਸਾਬ ਨਾਲ ਨਹੀਂ ਹੁੰਦੇ, ਤਾਂ ਫਿਰ ਉਹਨਾਂ ਨੂੰ ਛੱਡ ਲਾ- ਛੱਡ ਦਿੰਦੇ ਆ।
ਹੂੰ ਹੂੰ
ਤੁਸੀਂ ਜਿਵੇਂ ਕਿਹਾ ਸੀਗਾ ਵੀ ਇਹਨਾਂ ਦੀ ਤਾਂ ਬਹੁਤ ਔਖਾ ਕੰਮ ਹੈ।
ਇਹ ਐਂ ਆ ਬਈ, ਇਹ ਨਾ ਭਲਾ ਨੀ ਕੁੱਤਾ ਹੋਵੇ, ਭਲਾ ਦੀ ਇਹ ਹੋਵੇ, ਅਗਲੇ ਨੂੰ ਐ ਹੁੰਦਾ ਛੋਟੇ ਹੁੰਦੇ ਨੂੰ ਮੋਹ ਆਉਂਦਾ ਹੁੰਦਾ, ਛੋਟੇ ਹੁੰਦਾ ਇਹ ਵੀ ਐਂ ਪੂਰਾ ਖੇਡਦਾ ਨਾਲ, ਜਦੋਂ ਵੱਡਾ ਹੋ ਜਾਂਦਾ ਇਹ ਅਗਲਾ ਉਹਨੂੰ ਟਾਈਮ ਨਹੀਂ ਦਿੰਦਾ।
ਹੂੰ। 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 ਹੂੰ।
ਇਹ ਭਾਲਦੇ ਮਾੜਾ ਪਿਆਰ, ਮਾੜਾ ਹੱਥ ਫੇਰੀ ਐ ਜਿਵੇਂ ਮੋਹ ਕਰੇ ਮਾੜਾ ਜਿਹਾ, ਇਹਨਾਂ ਕੋਲ ਜਾਵੇ ਬਾਜ ਬੂਜ ਮਾਰ ਕੇ, ਜਾਂ ਜਦੋਂ ਕੋਈ ਜਾਣਾ, ਫਿਰ ਅਗਲਾ ਟਾਈਮ ਦੇ ਨੂੰ ਹਟ ਜਾਂਦਾ, ਫਿਰ ਇਹ ਪੈਣ ਲੱਗ ਜਾਂਦੇ ਆ।
ਹੂੰ। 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 ਹੂੰ।
ਤੇ ਫਿਰ ਅਗਲਾ ਕਹਿੰਦਾ ਹਾਂ ਗੁੱਸੇ ਕੀ, ਬਸ ਫਿਰ ਉਹੀ ਸੁਭਾਅ ਹੀ ਬਦਲ ਜਾਂਦਾ ਇਹਨਾਂ ਦਾ, ਗੁੱਸੇ ਵਾਲੇ ਹੋ ਜਾਂਦੇ ਆ ਵੀ ਹਾਂ ਟੁੱਟ ਜਾਂਦੀ ਆ ਬਸ।
ਗੁੱਸੇ ਹੋ ਜਾਂਦੇ ਆ, ਅਟੈਚਮੈਂਟ ਟੁੱਟ ਜਾਂਦੀ ਹੈ।
ਫਿਰ ਜੇ ਪੈ- ਜੇ ਕਿਸੇ ਨੇ ਰੋਟੀ ਪਾਉਣ ਲੱਗਾ ਉਹਨੂੰ ਪੈ ਗਿਆ, ਜਾਂ ਜਵਾਕਾਂ ਨੂੰ ਅਗਲਾ ਡਰਨ ਲੱਗ ਜਾਂਦਾ ਵੀ ਸਾਡੇ ਜਵਾਕਾਂ ਨੂੰ ਨਾ ਪੈ ਜੇ ਖਾ ਜੇ।
ਹੂੰ।
ਫਿਰ ਅਗਲਾ ਛੱਡ ਕੇ ਆਉਂਦਾ, ਉਹ ਬਸ ਛੱਡਿਆ ਵਾ ਪਾਪ ਹੀ ਹੋ ਜਾਂਦਾ, ਉਹ ਮਰ ਜਾਂਦਾ।
ਹੂੰ।
ਜਿਵੇਂ ਮਰਜ਼ੀ ਕਹਿ ਲਾ, ਜੇ ਬੀੜ ਚ ਛੱਡਿਆ ਉੱਥੋਂ, ਜਾਂ ਜੇ ਬਾਂਦਰਾਂ ਨੇ ਮਾਰਤਾ ਠੀਕ ਆ, ਜੇ ਨਾ ਮਾਰਿਆ ਫਿਰ ਉਹ ਘਰਾਂ ਚ ਵੜੂ ਉੱਥੋਂ, ਅਗਲਾ ਕੋਈ ਗੋਲੀ ਮਾਰਦਾ, ਅਗਲਾ ਕਹਿੰਦਾ ਸਾਡੇ ਜਵਾਕ ਖਾਊਗਾ ਐ ਜਾਉ, ਡਰ ਬਾਹਲਾ ਇਹਦਾ।
ਹੂੰ। ਹੂੰ। ਤੇ ਇਹ ਫਿਰ ਬਈ ਤੁਸੀਂ ਇਹਨੂੰ ਟਾਈਮ ਦਿੰਦੇ ਹੋ ਪੂਰਾ?
ਟਾਈਮ ਹਾਂ, ਜਦੋਂ ਹੁਣ ਨਹੀਂ ਦਿੱਤਾ ਜਾਂਦਾ ਟਾਈਮ, ਜਦੋਂ ਵਾਸੇ ਪਾਸੇ ਹੁੰਦਾ, ਫਿਰ ਆਪਦੇ ਨੇ ਪੂਰਾ ਮੂੰਹ ਕਰਦੀ ਆ, ਬਾਜਾਂ ਮਾਰਦੀ ਆ ਵੀ ਮੈਨੂੰ ਖੁਰਕ ਕਰ, ਐਂ ਕਰ, ਜਾਉਂ ਕਰ, ਫਿਰ ਤਾਂ ਕੀ ਹੁੰਦਾ, ਗੱਲਾਂ ਗੁੱਲਾਂ ਹੀ ਪੱਟਦੀ ਆ, ਪੂਰਾ ਪਿਆਰ ਆਪਦੇ ਨੇ ਕਰਦੀ ਵੀ ਮੈਂ ਤੈਨੂੰ ਉਹ ਕਰਦੀ ਆ ਵੀ ਮੈਨੂੰ ਟਾਈਮ ਨਹੀਂ ਦਿੰਦਾ।
ਹੂੰ। ਹੂੰ। ਹੂੰ।
ਹਾਂ, ਟਾਈਮ ਨਾਲ ਹੀ ਯਾਰ ਫੇਰ ਹੀ ਪਿਆਰ ਕਰੂ, ਫੇਰ ਹੀ।
ਹੂੰ। ਜਿਵੇਂ ਕੁੜੀਆਂ ਉਹ ਕਰਦੀਆਂ ਵੀ ਟਾਈਮ ਨਹੀਂ ਦਿੰਦਾ, ਉਵੇਂ ਉਵੇਂ ਕਰਦੀ ਹੈ। ਹੈਂ?
ਹਾਂ, ਝੌੜਦੀ ਉਵੇਂ ਕਰਦੀ ਆ, ਰੁੱਸ ਵੀ ਜਾਂਦੀ ਐ ਤਾਂ ਫਿਰ ਝਾਕਦੀ ਨੀ ਗੀ, ਐ ਅੱਖਾਂ 'ਚ ਅੱਖਾਂ ਨਹੀਂ ਪਾਉਂਦੀ ਕਿਸੇ ਦਾ, ਅੱਖਾਂ 'ਚ ਅੱਖਾਂ ਪਾ ਕੇ ਤੇ ਐ ਉਹੀ ਜੂਆਂ ਕੱਢੀ ਜਾਊ ਵੀ ਪਿਆਰ ਦੀਆਂ ਜੂਆਂ ਹੁਣ ਮੇਰੇ ਕਿਹੜੀਆਂ, ਉਹੀ ਬਸ ਐ ਕਰੀ ਜਾਊਗੀ ਵੀ ਹਾਂ ਮੈਂ ਤੇਰੇ ਨਾਲ ਪਿਆਰ ਕਰਦੀ ਆ।
ਹੂੰ। ਅੱਛਾ। ਹੂੰ। ਹਾਂ। ਹਾਂ। ਹੂੰ। ਦੱਸਦੀ ਹੈ ਵੀ ਆਪਦਾ ਪਿਆਰ ਦਾ ਇਜ਼ਹਾਰ।
ਹਾਂ, ਦੱਸਦੀ ਆ।
ਹੂੰ। ਤੇ ਇਹ ਬਈ ਕਦੇ ਐ ਪਿਆਰ ਵੇਖ ਕੇ ਬੀਬੀ ਨੇ ਨਹੀਂ ਐ ਕਿਹਾ ਵੀ ਮ- ਮਾਤਾ ਨੇ ਨਹੀਂ ਕਿਹਾ ਵੀ ਤੂੰ ਵਿਆਹ ਹੀ ਇਹਦੇ ਨਾਲ ਕਰਾ ਲਾ?
ਹਾਂ, ਇਹ ਗੱਲ ਹੈਗੀ ਆ।
ਓਏ ਨਹੀਂ ਨਹੀਂ, ਊਂ ਗਾਲਾਂ ਬਹੁਤ ਪੈਂਦੀਆਂ ਯਾਰ ਜਾਨਵਰਾਂ ਪਿੱਛੇ ਤਾਂ ਮੈਨੂੰ ਬਾਹਲਾ ਪੈਂਦਾ, ਕਿਉਂ ਸਾਡੇ ਘਰ ਦੇ ਸਾਡੇ ਤਾਂ ਕਿਸੇ ਨੇ ਪੀੜ੍ਹੀਆਂ 'ਚ ਰੱਖੇ ਨਹੀਂ ਸੀ ਜਾਨਵਰ, ਸਾਡੇ ਤਾਂ ਉਲਟੀ ਸੀ।
ਹੂੰ ਹੂੰ ਹੂੰ
ਇਹ ਤਾਂ ਮੈਂ ਹੀ ਬਸ ਗਾਲਾਂ ਗੂਲਾਂ ਲੈ ਕੇ ਨਿੱਤ ਗਾਲਾਂ ਪੈਂਦੀਆਂ, ਬਸ਼ਰਮ ਹੋਇਆ ਵਾਂ ਮੈਂ ਉਹੋ ਜਿਹਾ, ਇਹ ਆਪਣੇ ਰੱਖੇ ਵੀ ਆ, ਗਾਲਾਂ ਤਾਂ ਬਹੁਤ ਪੈਂਦੀਆਂ।
ਹੂੰ ਹੂੰ ਇਹ ਆਪਣੀਆਂ ਮੰਮੀਆਂ ਨੇ ਕਹਿ ਦਿੰਦੀਆਂ ਹੁੰਦੀਆਂ ਵੀ ਤੂੰ ਜੇ ਬਾਹਲਾ ਤੇ ਇਹਦੇ ਨਾਲ ਹੀ ਵਿਆਹ ਕਰ ਦਿੰਦੇ ਆ ਤੇਰਾ।
ਓਏ ਹੋਰ ਆ, ਮੇਰੀ ਮਾਂ ਕਹੂਗੀ ਤੈਨੂੰ ਕਿਸੇ ਨੇ ਕੁੜੀ ਨਹੀਂ ਦੇਣੀ, ਅਗਲਾ ਕਹੂ ਇਹ ਜਾਨਵਰਾਂ 'ਚ ਫਿਰਦਾ ਰਹਿੰਦਾ ਹੈਗਾ।
ਹੂੰ ਹੂੰ
ਤੇ ਮੇਰੀ ਮਾਂ ਐ ਬਾਹਲਾ ਉੱਧਰ ਜਾਂਦੀ ਆ, ਬੁੜੀਆਂ ਆ ਕੇ ਹੋਰ ਉਂਗਲਾਂ ਲਾ ਦਿੰਦੀਆਂ, ਇਹ ਤਾਂ ਨਹੀਂ ਭੈਣੇ ਤੁਹਾਡਾ ਮੁੰਡਾ ਐਂ ਕਰਦਾ ਫਿਰਦਾ ਜੇ ਬਾਂਦਰੀ ਰੱਖੀ ਵੀ ਆ ਇਹਦੀ, ਲੋਕ ਗੱਲਾਂ ਬਣਾਉਂਦੇ ਆਏ ਜਾਉ ਆ, ਇਹਨੂੰ ਕਿਸੇ ਨੇ ਕੁੜੀ ਨਹੀਂ ਦੇਣੀ।
ਹਾਂ ਹੂੰ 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 <laughs> ਨਹੀਂ ਸਗੋਂ ਇਹ ਤਾਂ ਉਹ ਹੈ ਵੀ ਅ, ਕੀ ਨਾਂ ਲੈਂਦੇ ਆ ਵੀ ਨਾ ਕੁਦਰਤ ਹੈ ਤੇ ਕੁਦਰਤ ਨੂੰ ਆਪਾਂ ਉਹ- ਤੇ ਬਈ ਐ ਨਹੀਂ ਹੋਇਆ ਕਦੇ ਵੀ ਮੇਰਾ ਨਾਂ ਰਾਵਣ ਤੇ ਮੈਂ ਹਨੂਮਾਨ ਦਾ ਉਹਨੂੰ ਰੱਖੀ ਫਿਰਦਾ।
ਉਹ ਮੇਰੀ ਮਾਂ ਹੋਰ ਢਿੱਲਾ ਜਿਹਾ ਮੂੰਹ ਕਰ ਲੂਗੀ। ਹੂੰ ਓਏ ਮੈਨੂੰ ਯਾਰ ਬਾਹਲਾ ਕਹਿੰਦੇ ਆ, ਕਹਿੰਦੇ ਰਾ ਆਹ ਰਾਵਣ ਦੀ ਤੇ ਹਨੂਮਾਨ ਦੀ ਤਾਂ ਬਣੀ ਨਹੀਂ ਆਪਸ ਚ, ਭਾਈ ਨਾ ਤੁਸੀਂ ਕਿਵੇਂ ਬਣਾਈ ਬੈਠਾ, ਮੈਨੂੰ ਬਥੇਰੇ ਉਹ ਕਰਦੇ ਆ, ਇੰਨੇ ਮੈਸੇਜ ਆਉਂਦੇ ਆ, ਫੋਨ ਆਉਂਦੇ ਆ ਵੀ ਯਾਰ ਇਹ ਕਿਵੇਂ ਚੱਕਰ, ਜਾਂ ਇੱਧਰਲੇ ਆਪਣੇ ਤਾਂ ਚੱਲ ਪੰਜਾਬੀ ਆ, ਹੋਰ ਬੰਦੇ ਵੀ ਜਿਹੜੇ ਉਵੇਂ ਮੰਨਦੇ ਆ, ਕੋਈ ਹਨੂਮਾਨ ਨੂੰ ਮੰਨਦਾ ਜਿਵੇਂ ਜਾਂ ਰਾਵਣ ਨੂੰ, ਜਾਂ ਇੱਧਰ ਸ਼੍ਰੀਲੰਕਾ ਕਿੰਨੀ ਹੋਰ ਮੰਨਦੇ ਆ, ਉਹ ਕਹਿੰਦੇ ਤਾਂ ਹੋ ਹੀ ਨਹੀਂ ਸਕਦਾ, ਪਤਾ ਨਹੀਂ ਭਾਵੇਂ ਕਿਵੇਂ, ਪਰ ਕਲਯੁੱਗ ਆ ਯਾਰ, ਹੁਣ ਸਭ ਕੁਝ ਹੁੰਦਾ, ਕਲਯੁੱਗ 'ਚ ਸਭ ਕੁਝ ਹੁੰਦਾ।
ਬਣੀ ਨਹੀਂ। ਹਾਂ, ਤੇਰੀ ਕਿਵੇਂ ਬਣ ਗਈ? ਹਾਂ ਹਾਂ ਹੂੰ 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 ਹੂੰ। <laughs> ਤੇ ਦੂਰੋਂ ਦੂਰੋਂ ਆਉਂਦੇ ਆ ਫਿਰ ਮੈਸੇਜ?
ਬਈ ਪੁੱਛ ਹੀ ਨਾ, ਮੈਂ ਐਸੇ ਤਾਂ ਕਿੱਥੋਂ ਕਿੱਥੋਂ ਆਉਂਦੇ ਆ ਕਿੱਥੋਂ ਨਹੀਂ।
ਹੂੰ ਹੂੰ ਇੱਕ ਇੱਕ ਹੋਰ ਬਈ ਉਹ ਵਾਇਰਲ ਹੋਈ ਸੀਗੀ ਬਾਂਦਰੀ ਲక్ష్ਮੀ, ਉਹ ਭਾਂਡੇ ਭੁੰਡੇ ਮਾਂਜਦੀ ਆ, ਘਰ ਦੇ ਕੰਮ ਕਰਦੇ, ਵੇਖੀ ਸੀ ਉਹ?
ਹੂੰ ਹਾਂ ਹਾਂ ਮੈਂ ਦੇਖੀ ਆ ਉਹ।
ਹਨਾ, ਉਹ ਵੀ ਉਹ ਉਹ ਵੀ ਕਹਿੰਦੇ ਜਿਹੜੇ ਬਾਈ ਕੋਲੇ, ਉਹ ਕਹਿੰਦਾ ਮੈਂ ਅਮਰੀਕਾ ਕੈਨੇਡਾ ਉਹਦੇ ਕਰਕੇ ਹੀ ਘੁੰਮਿਆ ਆ।
ਹੂੰ
ਤੇ ਤੁਹਾਡੀ ਵੀ ਵਧੀਆ ਪਛਾਣ, ਚਲੋ ਤੁਹਾਡੀ ਹੋਰ ਪ- ਪਾਸਿਓਂ ਵੀ ਬਣੀ ਹੋਈ ਹੈ ਪਛਾਣ, ਪਰ ਇੱਕ ਤਰੀਕੇ ਨਾਲ ਇਹਨੇ ਵੀ ਕੁਦਰਤ ਨਾਲ ਪਿਆਰ ਕਰਨ ਨੂੰ ਹੈ, ਤੁਹਾਨੂੰ ਫਲ ਤਾਂ ਦਿੱਤਾ ਹੀ ਹੈ।
ਹਾਂ ਹਾਂ ਫਲ ਤਾਂ ਯਾਰ ਐਂ ਤੈਨੂੰ ਮੈਂ ਮੈਂ ਤਾਂ ਇਹਨੂੰ ਜਾਨਵਰਾਂ ਨੂੰ ਮੇਨ ਮੰਨਦਾ ਬਈ, ਕੀ ਕਹਿੰਦੇ ਲੱਕੀ ਮੰਨਦਾ ਜਾਂ ਉਵੇਂ।
ਹੂੰ ਹੂੰ ਹੂੰ
ਪਹਿਲਾਂ ਜਦੋਂ ਅੱਜ ਤੋਂ ਦੋ ਚਾਰ ਸਾਲ ਪਹਿਲਾਂ ਜਾਂ ਪਹਿਲਾਂ ਹੀ ਆਹ ਉਹ ਆ ਜਦੋਂ ਦੀ ਮੁੱਛ ਆਈ ਆ, ਹੁਣ ਉਦੋਂ ਦੇ ਲੋਕੀ ਜਾਣਨ ਲੱਗਿਆ।
ਹੂੰ
ਪਹਿਲਾਂ ਮੈਨੂੰ ਐਂ ਕਹਿੰਦੇ ਇਹ ਤਾਂ ਮੁਸਕ ਜਿਹਾ ਫਿਰਦਾ, ਇਹਦਾ ਕਮਲਾ ਆ ਗਿਆ, ਇਹਦਾ ਨੰਗੇ ਪੈਰੀ ਐਂ ਪਿੰਡ 'ਚ ਫਿਰਦਾ ਰਹਿੰਦਾ।
ਹੂੰ ਹੂੰ
ਤੇ ਉਦੋਂ ਬਸ ਕੋਈ ਨਾ ਆਪਾਂ ਨੂੰ ਬੁਲਾ ਕੇ ਰਾਜੀ ਸੀਗਾ, ਅਗਲਾ ਗਾਲਾਂ ਕੱਢਦਾ ਸੀਗਾ।
ਹੂੰ ਹੂੰ
ਫਿਰ ਮੈਂ ਜਾਨਵਰ ਸਾਂਭੇ ਕਰਕੇ ਇਹਨਾਂ ਨੇ ਬਸ ਹੁਣ ਜਾਨਵਰਾਂ ਨੇ ਦੇਖ ਲੈ ਕਿੱਥੋਂ ਤਾਈਂ ਪਹੁੰਚਾਤਾ।
ਹੂੰ ਹੂੰ
ਹੁਣ ਇੰਨੇ ਮੈਸੇਜ ਆਉਂਦੇ ਆ, ਫੋਨ ਆਉਂਦੇ ਆ ਯਾਰ, ਪੁੱਛ ਹੀ ਨਾ, ਇੰਨੇ ਬੰਦੇ ਆਉਂਦੇ ਆ।
ਹੂੰ ਦੁਨੀਆ 'ਚ ਮਸ਼ਹੂਰ ਹੋ ਗਏ ਹੁਣ ਤਾਂ ਬਈ।
ਹਾਂ ਨਿੱਤ ਭੈਣਾ ਤਿੰਨ ਤਿੰਨ ਚਾਰ ਚਾਰ ਟੋਲੀਆਂ ਆਉਂਦੀਆਂ ਮਿਲਣ ਵਾਲੀਆਂ, ਇੰਨੇ ਬੰਦੇ ਮਿਲ ਆਉਂਦੇ ਦੂਰੋਂ ਦੂਰੋਂ।
ਹੂੰ ਹੂੰ ਤੇ ਮਾਤਾ ਨੇ ਨੂੰ ਦੱਸਦੇ ਫਿਰ, ਮਾਤਾ ਵੇਖ ਲੈ ਮੇਰੀ ਫੈਨ ਫੋਲੋਇੰਗ ਜਾਨਵਰਾਂ ਕਰਕੇ ਵਧੀ, ਤੂੰ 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 ਦੁਖੀ ਨਾ ਹੋਇਆ ਕਰ।
ਉਹ ਇਹਨਾਂ ਨੂੰ ਬਥੇਰਾ ਮੈਂ ਕਹਿੰਦਾ ਵੀ, ਇਹਨਾਂ ਨੂੰ ਮੈਂ ਬਥੇਰਾ ਕਹਿੰਦਾ ਇਹ ਕਿੱਥੇ ਪੁਰਾਣੇ ਜ਼ਮਾਨੇ ਦੇ ਦੂਜੇ ਆ ਗਏ, ਇਹ ਕਹਿੰਦੇ ਇਹ ਕੰਮ ਗਲਤ ਆਇਆ ਜਮਾਂ।
ਹੂੰ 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 ਇਹ ਬਈ ਜਦੋਂ ਤੁਸੀਂ ਇਹਨੂੰ ਪਿਆਰ ਕਰਦੇ ਹੋ, ਫਿਰ ਤੁਹਾਡੇ ਕੋਲ ਕਬੂਤਰ ਵੀ ਹੈ, ਕੁੱਕੜ ਵੀ ਹੈ, ਹਨਾ?
ਹੂੰ
ਤੇ ਇਹ ਫਿਰ ਐ ਸਮਾਂ ਵੰਡਦੇ ਹੋ ਜਾਂ ਫਿਰ ਸਮਾਂ ਵਿੱਚ ਸਾਰਾ ਮਿਕਸ ਕਰਕੇ ਹੀ ਚੱਲਦੇ ਹੋ?
ਮੈਂ ਬਸ ਕੀ ਹੁੰਦਾ ਉਹ ਕਦੇ ਕਦੇ ਭਲਾ ਮਹੀਨੇ ਚ ਇੱਕ ਦੋ ਵਾਰੀ ਐ ਬਾਹਰ ਗੇੜਾ ਮਾਰਿਆ ਮੈਂ, ਨਹੀਂ ਮੈਂ ਆ ਫਿਰ ਨਹੀਂ ਟੱਪਦਾ ਪਿੰਡ ਦੀ, ਇੱਥੇ ਮੈਂ ਪਿੰਡ ਹੀ ਇੱਥੇ ਹੀ ਰਹਿਣਾ ਘਰੇ।
ਹੂੰ ਅੱਛਾ। ਹੂੰ
ਮੇਰੇ ਕੋਲ ਕੀ ਆ ਆਹ ਪਸ਼ੂ, ਮੈਂ ਪਸ਼ੂ ਮੰਤਰੀ ਬਣਾਇਆ ਵਾ ਮੈਨੂੰ, ਪਸ਼ੂ ਮੈਂ ਸਾਹਮਣੇ ਪੱਠੇ ਪੁੱਠੇ ਲਿਆਉਣੇ ਆ, ਜਿਉਂ ਤੜਕੇ ਉੱਠ ਖੜੀ ਤਾਂ ਸਾਰੀ ਦਿਹਾੜੀ ਇਹਨਾਂ ਚ ਲੰਘ ਜਾਂਦੀ ਆ।
ਹੂੰ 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 ਹੂੰ
ਟਾਈਮ ਇਹਨਾਂ ਨੂੰ ਦੇਣ ਤੇ ਮੈਂ ਕੀ ਕਰਨਾ, ਆਪਾਂ ਕੁੱਤੇ ਕੁੱਟਣ ਤੇ ਜਿਹਨੂੰ ਕਹਿੰਦੇ ਹੁੰਦੇ punjabi 'ਚ ਵਿਹਲੇ ਆ ਇਹਨਾਂ ਨੂੰ ਟਾਈਮ ਵੇਸਟ ਆ।
ਹੂੰ। ਮਤਲਬ ਸਾਰਾ ਟਾਈਮ ਬਾਹਰ ਜਾਣ ਦਾ ਤੁਹਾਨੂੰ ਉਹ ਨਹੀਂ ਹੈਗਾ।
ਹਾਂ, ਜਦੋਂ ਜਾ ਵੜ ਗਏ ਉਦੋਂ ਫਿਰ ਮੈਨੂੰ ਬੜਾ ਔਖਾ ਹੁੰਦਾ, ਜਿਵੇਂ ਕਦੇ ਮੈਂ ਵਿਆਹ ਤੇ ਰਾਤ ਨੂੰ ਹੁਣ ਤਾਂ ਚੱਲ ਮੈਂ ਮਾੜਾ ਕਰ ਲੈਂਦਾ ਸੈੱਟ ਜਾਂ ਕਿਸੇ ਨੂੰ ਸਮਾ ਜਾਂਦਾ।
ਹੂੰ
ਹੁਣ ਕਿਉਂ ਮਾੜੀ ਅਕਲ ਆ ਗਈ, ਪਹਿਲਾਂ ਜਦੋਂ ਜਵਾਕ ਹੁੰਦੇ ਤੋਂ ਬਾਹਰ ਰੱਖੇ ਵੀ ਜਾਣ ਪਰ ਨਹੀਂ ਲੋਟ ਆਉਂਦੀ, ਰਾਤ ਵੀ ਨਹੀਂ ਲਾਉਂਦਾ ਸੀ ਮੈਂ।
ਹੂੰ
ਹੁਣ ਵੀ ਮੈਂ ਖਿੱਚ ਕੇ ਆਇਆ ਨਾ ਜੇ ਕਿਤੇ ਰਿਸ਼ਤੇਦਾਰੀ 'ਚ ਜਾਵਾਂ ਜਾਂ ਕਿਤੇ ਤੇ ਆਉਣਾ ਪੈਂਦਾ, ਨਹੀਂ ਲੋਟ ਨਹੀਂ ਆਉਂਦਾ।
ਹੂੰ
ਹੁਣ ਮੈਂ ਮੁਕਤਸਰ ਗਿਆ ਸੀ, ਉਹਦੇ ਬੇਗੋ ਖੁੱਲ ਗਈ ਰਾਤ ਨੂੰ, ਇਹ ਸਾਰਿਆਂ ਨੂੰ ਪੈਂਦੀ ਸੀ ਤੇ ਮੈਨੂੰ ਪਤਾ ਵੀ ਕਿਵੇਂ ਮੈਂ ਫੋਨ ਲਾ ਲਾ ਮੁੰਡਿਆਂ ਨੂੰ, ਉੱਥੇ ਰੇਂਜ ਨਾ ਆਵੇ, ਦੋ ਪਿੰਡ ਗਾਂਹ ਲੰਘ ਕੇ ਉੱਥੋਂ ਮੈਂ ਫੋਨ ਲਾ ਲਾ ਮਸਾਂ ਮਿੰਨਤਾਂ ਕਰ ਕਰ, ਮੈਂ ਕਿਹਾ ਬਈ ਜਾਓ ਯਾਰ ਭੈਣ ਸਾਰਿਆਂ ਨੂੰ ਖਾ ਜੂ, ਫੇਰ ਬੰਨ ਕੇ ਗਏ ਉਹ।
ਹੂੰ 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 ਹੂੰ। ਇਹ ਫਿਰ ਹੋਰ ਦੇ ਲੋਟ ਆ ਗਈ ਸੀ।
ਇਹ ਬਸ ਮਾੜਾ ਜਿਹਾ ਡਰਾ ਡਰ ਕੇ ਜਾਨਵਰ ਲੋਟ ਆਉਂਦਾ ਜਦੋਂ ਵੱਧ ਉਹ ਬੰਦੇ ਹੋਣ।
ਹੂੰ ਹੂੰ
ਬਾਕੀ ਇਹਨੂੰ ਹਰੇਕ ਬੰਦਾ ਹੱਥ ਨਹੀਂ ਪਾਉਂਦਾ, ਜਿਹਨੇ ਜਾਂ ਰੱਖਿਆ ਰੁੱਖਿਆ ਹੋਵੇ ਜਾਨਵਰ ਉਹਨੂੰ ਪਤਾ ਹੁੰਦਾ, ਉਹ ਐ ਹੱਥ ਪਾ ਲੈਂਦਾ।
ਹੂੰ। ਫਿਰ ਬੇਗੋ ਦੇ ਲਾਂਭੇ ਵੀ ਆਉਂਦੇ ਆ?
ਬੇਗੋ ਦੇ ਤਾਂ ਨਹੀਂ ਲਾਂਭੇ ਆਉਂਦੇ, ਪਹਿਲਾਂ ਜਿਹੜੀ ਮੇਰੇ ਕੋਲ ਸੁੱਖ ਸੀਗੀ ਉਹਦੇ ਬਾਹਲੇ ਲਾਂਭੇ ਆਉਂਦੇ ਸੀ।
ਹੂੰ ਹੂੰ
ਸਾਡੇ ਕੀ ਮੈਂ ਚਾਚੀ ਦੇ ਮੇਰੀ ਦੇ ਪੰਜ ਹਜ਼ਾਰ ਵਾਲਾ ਸੂਟ ਸੀਗਾ, ਉਹ ਖੁੱਲ੍ਹੀ ਹੋਈ ਰਹਿੰਦੀ ਸੀ, ਉਹ ਲੀਰੋ ਲੀਰ ਕਰਿਆ ਆਉਂਦਾ ਕਰੇ ਉਹਨੇ ਕੋਈ ਚੁੰਨੀ ਪਾ ਲਿਆ ਦੀ ਨਿੱਤ ਉਹਨਾਂ ਦੇ ਲਾਂਭੇ ਆਇਆ ਕਰਨ ਵੀ ਸਾਡਾ ਸੂਟ ਉਹ ਕਰਤਾ ਜਾਂ ਇਹ ਕਰਤਾ, ਜਾਂ ਸਾਡੇ ਕੋਈ ਚੀਜ਼ ਚੱਕ ਲਈ।
ਹੂੰ ਹੂੰ <laughs> ਹੂੰ ਹੂੰ
ਅੱਗੇ ਹੁਣ ਮੇਰਾ ਦਾਦੇ ਦਾ ਭਰਾ ਹੈਗਾ, ਉਹ ਕਹਿੰਦਾ ਹੁੰਦਾ ਹੈਗਾ ਵੀ ਤੈਨੂੰ ਤਾਂ ਬਾਹਲੇ ਨਜ਼ਾਰੇ ਆ ਭੈਣ, ਇਹਨੂੰ ਗਜਾਲਾ ਕਿਸੇ ਭਾਂਡੇ ਚੱਕਣ ਤੇਰੇ ਕੋਲ ਤਾਂ ਸਮਾਨ ਹੀ ਨਾ ਮੁੱਕਿਆ ਕਰੂ, ਇਹਨੂੰ ਗਜਾਲਾ ਵੀ ਕਿਸੇ ਦੇ ਹੱਥ 'ਚ ਨੋਟ ਖੋਲਿਆ ਕਰੇ ਜਾਂ ਪੈਸੇ ਖੋਲਿਆ ਕਰੇ, ਉਵੇਂ ਗਜਾ, ਤੇਰੇ ਤੋਂ ਪੈਸੇ ਨਹੀਂ ਮੁੱਕਣੇ।
ਹੂੰ ਹੂੰ <laughs> ਹੂੰ ਹੂੰ। ਆ ਜਿਹੜੇ ਹਿਮਾਚਲ ਵਾਲੇ ਇਹ ਕੰਮ ਚੱਲਦਾ।
ਹਾਂ ਹਾਂ, ਉਹ ਭਾਵੇਂ ਨਾ ਖੋਹ ਕੇ ਲੈ ਜਾਂਦੇ ਆ, ਜੇ ਫਿਰ ਜਾਂ ਕੋਈ ਖਾਣ ਪੀਣ ਨੂੰ ਦਿੰਦੇ ਆ ਫੇਰ ਦਿੰਦੇ ਆ ਉਹ।
ਹੂੰ ਹਾਂ ਹਾਂ, ਫੇਰ ਦਿੰਦੇ ਉਹ। ਹੂੰ
ਹੂੰ, ਉਵੇਂ ਗਿੱਝ ਜਾਂਦਾ ਇਹ, ਜਿਵੇਂ ਮਰਜ਼ੀ ਗਜਾਲਾ ਯਾਰ।
ਹੂੰ। ਨਹੀਂ ਵੀ ਜਿਵੇਂ ਵੀ ਬੇਗੋ ਦਿਨ ਰਾਤ ਨੂੰ ਖੁੱਲ ਗਈ, ਫਿਰ ਫੋਨ ਤੈਨੂੰ ਬੜੇ ਉਹ ਆਏ ਹੋਣੇ ਵੀ ਆਹ ਖੁੱਲ ਗਈ ਤੇਰੀ ਬੇਗੋ ਹੈ, ਪੈ ਗਿਆ ਪੰਗਾ ਹੈ।
ਹੂੰ, ਮੈਨੂੰ ਤਾਂ ਇੱਥੋਂ ਪਿੰਡੋਂ ਫੋਨ ਆ ਵੀ ਐਂ ਕਰਕੇ ਹੁਣੀ ਆ ਜਾ, ਮੇਰਾ ਇਹਨਾਂ ਦਾ ਫੋਨ ਮੈਂ ਬਲੌਕ 'ਚ ਹੀ ਪਾਤਾ, ਮੈਂ ਕਿਹਾ ਬਾਹਲਾ ਹੋ ਕਰੀ ਜਾਂਦੇ ਆ, ਉਹਦੀ ਲਾ ਲਿਆ ਕਹਿੰਦਾ ਦੋ ਮਿੰਟ ਬਾਅਦ ਸਾਰੇ ਘਰ।
ਹੂੰ ਹੂੰ ਹੂੰ
ਫਿਰ ਮੈਂ ਪਿੰਡੋਂ ਮੁੰਡਿਆਂ ਨੂੰ ਹੋਰ ਫੋਨ ਲਾਇਆ, ਮੈਂ ਕਿਹਾ ਐਂ ਕਰਕੇ ਬਈ ਜਾਓ ਯਾਰ। ਉਹ ਕਰਕੇ ਮਾੜੀ ਜਿਹੀ ਅੜੀ ਅੜਕੀ ਵੀ ਸੀਗੀ, ਉਹ ਬਸ ਉਹ ਖੁੱਲ ਹੀ ਗਈ ਸੀ, ਅੜੀ ਅੜਕੀ ਕਰਕੇ ਇਹਨੂੰ ਇਹੋ ਜਿਹੇ ਜ਼ੋਰ ਮਾਰਿਆ ਖੁੱਲ ਜੂ।
ਹੂੰ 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 ਹੂੰ
ਫਿਰ ਬਸ ਐਂ ਮਾੜਾ ਜਿਹਾ ਸੀਗਾ ਇੱਕ ਬੰਦਾ ਤੇ ਉਹਨੇ ਮਾੜਾ ਜਿਹਾ ਬਰਿਆ ਕੇ ਜੇ ਪੁਚਕਾਰ ਕੇ ਜੇ ਉਹ ਨੇੜੇ ਤਾਂ ਉਵੇਂ ਵੀ ਨਹੀਂ ਹੋਏ ਤੇ ਪਾਸੇ ਹੋ ਕੇ ਮਾੜਾ ਉਧਰੋਂ ਡਰਾ ਕੇ ਵੀ ਇੱਕ ਪਾਸੇ ਪੈਂਦੀ ਆ ਦੂਜੇ ਪਾਸੇ, ਜਿਵੇਂ ਆਪਾਂ ਕੁੱਤੇ ਨੂੰ ਡਰਾ ਕੇ ਨਾ ਉਹ ਕਰਨ ਲੱਗੇ, ਦੂਜੇ ਪਾਸੇ ਉਹਨੇ ਨਟ ਜਿਹਾ ਕੱਸਤਾ, ਐਂ ਕੀਤਾ।
ਹੂੰ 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 ਹੂੰ। ਤੇ ਬਈ ਜਦੋਂ ਬੰਦਾ ਅੱਜ ਕੱਲ ਉਹਦੇ ਬੰਦੇ ਕੋਲੇ ਸਮਾਂ ਨਹੀਂ, ਕੁਦਰਤ ਤੋਂ ਬੰਦਾ ਦੂਰ ਹੁੰਦਾ ਜਾਂਦਾ।
ਹੂੰ
ਤੇ ਮੈਂ ਮੈਨੂੰ ਇਹ ਲੱਗਦਾ ਵੀ ਜਿਹਦੇ ਕੋਲ ਜਿਹੜੇ ਜਿਹਦੇ ਕੋਲੇ ਜਾਨਵਰ ਹੈ ਜਾਂ ਜਿੰਨਾ ਜਿਹਦੇ ਕੋਲੇ ਬੰਦੇ ਕੋਲੇ ਕੁਦਰਤ ਨਾਲ ਪਿਆਰ ਕਰਨ ਦਾ ਸਮਾਂ ਜਾਂ ਜਿਹੜਾ ਜਾਨਵਰ ਰੱਖਦਾ, ਉਹਨੂੰ ਮੈਨੂੰ ਲੱਗਦਾ ਦੁਨੀਆ ਦੀਆਂ ਟੈਨਸ਼ਨਾਂ ਤੋਂ ਵੀ ਕੋਈ ਬਹੁਤਾ ਜ਼ਿਆਦਾ ਪ੍ਰਭਾਵ ਨਹੀਂ ਪੈਂਦਾ ਉਹਦੀ ਜ਼ਿੰਦਗੀ।
ਹੂੰ ਹੂੰ
ਬੰਦੇ ਦੀ ਜ਼ਿੰਦਗੀ 'ਚ ਵੈਸੇ ਤਾਂ ਕੋਈ ਉਤਰਾਅ ਚੜ੍ਹਾਅ ਤਾਂ ਆਉਂਦੇ ਰਹਿੰਦੇ ਆ, ਪਰ ਜਿਵੇਂ ਆਪਾਂ ਹੁਣ ਅੱਜ ਕੱਲ੍ਹ ਬਾਹਲਾ ਸੁਣਨ ਲੱਗੇ ਡਿਪਰੈਸ਼ਨ ਡਿਪਰੂਸ਼ਨ, ਇਹ ਜਾਨਵਰਾਂ ਵਾਲਿਆਂ ਨਾਲ ਜਿਹੜਾ ਰਹਿਣ ਵਾਲਾ ਬੰਦਾ ਉਹਨੂੰ ਡਿਪਰੈਸ਼ਨ ਡਿਪਰੂਸ਼ਨ ਕਹਿੰਦੇ ਨੇੜੇ ਨਹੀਂ ਆਉਂਦਾ।
ਹੂੰ ਹੂੰ ਇਹ ਪਤਾ ਨਹੀਂ ਯਾਰ ਕੀ ਕਾਰਨ, ਆਪਣੀ ਕੁਦਰਤੀ ਆਪਣੀ ਰੱਬ ਦੀ ਦੇਣ ਆ, ਜਮਾ ਹੀ ਨਹੀਂ ਆਉਂਦਾ ਇਹ।
ਹੂੰ ਹੂੰ ਹੂੰ
ਤੂੰ ਐ ਦੇਖ ਲਈ ਬੰਦਾ ਹੁਣ ਘਰੇ ਇਕੱਲਾ ਹੋ ਯਾਰ, ਉਹਨੇ ਕੀ ਕਰਨਾ, ਕੰਮ ਤੋਂ ਆ ਕੇ ਜਾਂ ਬਸ ਪੈ ਜਾਣਾ।
ਹੂੰ ਹੂੰ
ਐ ਹੁਣ ਆਪਾਂ ਇਹਨੂੰ ਇਹਦਾ ਮੂੰਹ ਕਰ ਲਿਆ, ਉਹਨੂੰ ਦਾਣੇ ਪਾਤੇ, ਉਹਨੂੰ ਉਹ ਕਰਤਾ, ਉਹਨਾਂ ਲਾਡੀਆਂ ਬਾਡੀਆਂ ਕਰ ਲਈਆਂ, ਹੁਣ ਇਹ ਘਰੇ ਕੁੱਤੇ ਹੀ ਰੱਖ ਲਾ।
ਹੂੰ ਹੂੰ ਹੂੰ
ਉਹ ਜਦੋਂ ਆਪਾਂ ਆਵਾਂਗੇ ਤੂੰ ਜਿੰਨਾ ਮਰਜ਼ੀ ਕਿਤੋਂ ਲੜ ਕੇ ਆਈਂ, ਗੁੱਸੇ ਹੋ ਕੇ ਆਈਂ, ਤੇ ਭਾਵੇਂ ਤੂੰ ਕੁੱਤੇ ਨੇ ਠੁੱਡਾ ਮਾਰੀ ਜਦੋਂ ਆ ਗਿਆ, ਉਹਨੇ ਫੇਰ ਵੀ ਤੇਰੇ ਪੈਰਾਂ 'ਚ ਲੇਟੀ ਜਾਣਾ, ਤੇਰੇ ਨਾਲ ਮੋਹ ਕਰਨਾ, ਭੱਜੇ ਫਿਰਨਾ ਏ, ਤੇਰੇ ਹੱਥ ਚੱਟੀ ਜਾਣੇ ਆ, ਤੇ ਇੰਨੇ ਨਾਲ ਬੰਦਾ ਖੁਸ਼ ਹੋ ਜਾਂਦਾ ਵੀ ਭੈਣ ਹਨਾ ਵੀ ਲੋਕ ਤਾਂ ਮੈਂ ਕਿੱਥੇ ਦਾ ਲੜ ਕੇ ਆਇਆ, ਕਿਤੇ ਮੇਰੇ ਨਾਲ ਕਿਸੇ ਨੇ ਮਾੜੀ ਕੀਤੀ, ਤੇ ਆਹ ਦੇਖ ਲੈ ਜਿਹਨਾਂ ਨੂੰ ਰੋਟੀਆਂ ਪਾਉਂਦਾ ਇਹ ਕਿਵੇਂ, ਨਾਲੇ ਮੇਰੇ ਠੁੱਡਾ ਮਾਰਿਆ, ਇਹ ਫੇਰ ਵੀ ਮੈਨੂੰ ਆਉਂਦਾ ਵੀ ਹਾਂ ਮੇਰੇ ਨਾਲ ਮੋਹ ਕਰ, ਇੰਨੇ 'ਚ ਹੀ ਖੁਸ਼ ਹੋ ਜਾਂਦਾ।
ਹੂੰ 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 ਹੂੰ। ਬੇ ਬੇਗਰਜ ਪਿਆਰ ਹੈ ਇਹਨਾਂ ਦਾ, ਇਹਨਾਂ ਨੂੰ ਚਾਹੀਦਾ ਕੁਛ ਨਹੀਂ।
ਹਾਂ ਹਾਂ, ਇਹ ਪਤਾ ਨਹੀਂ ਯਾਰ ਕੀ ਕਲਯੁੱਗ ਇਹਨਾਂ ਨੂੰ ਸਰਾਪ ਦਿੱਤਾ, ਇਹਨਾਂ ਨੂੰ ਜਾਨਵਰ ਬਣਾਇਆ।
ਹੂੰ
ਤੇ ਕਿਥੇ ਬੰਦੇ ਆਪਾਂ ਜਿਹੜੇ ਇੰਨੇ ਕੁੱਤੇ ਹੋਏ ਵੇ ਆ, ਕੁੱਤੇ ਦਾ ਨਾਂ ਊਂ ਬਦਨਾਮ ਆ, ਬੰਦੇ ਵਾਲੇ ਕੁੱਤੇ ਆ।
ਹੂੰ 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 ਹੂੰ
ਕੁੱਤਾ ਜਿਹੜਾ ਇੰਨਾ ਵਫਾਦਾਰ ਆ ਉਹ ਐਵੇਂ ਬਦਨਾਮ ਆ।
ਹੂੰ। ਤੇ ਵੀ ਬੇਗੋ ਨੇ ਕਦੇ ਜ਼ਖਮੀ ਕੀਤਾ? ਬੇਗੋ ਗੁੱਸੇ 'ਚ ਕਦੇ ਥੋੜਾ ਕਰਤਾ ਹੈ?
ਬੇਗੋ ਨੇ ਆ ਹੁਣ ਨਾ ਆ ਜਿੱਦਾਂ ਉਹ ਕਤੂਰਾ ਚੱਕ ਲਿਆ ਬੇਗੋ ਨੇ, ਕਤੂਰਾ ਕੋਈ ਛੱਡ ਗਿਆ ਇੱਥੇ ਸਾਡੇ ਆਂਦੇ ਗੁਰਦੁਆਰੇ ਕਰਕੇ, ਤੇ ਉਹ ਕਤੂਰਾ ਆ ਗਿਆ, ਬੇਗੋ ਨੇ ਸਾਂਭ ਲਿਆ, ਉਹ ਰੱਖ ਲਿਆ।
ਅੱਛਾ। ਹੂੰ ਹੂੰ
ਤੇ ਉਹ ਕਤੂਰਾ ਜਦੋਂ ਚੀਕਦਾ ਸੀ, ਹੁਣ ਬਾਜ ਹੋਰ ਸੀ ਜਿਹੜੀ ਸਾਡੀ ਜਗੀਰ ਆ ਕੁੱਤੀ, ਇਹ ਜਾ ਕੇ ਇਹਨੂੰ ਐ ਸੀ ਵੀ ਕੀ ਹੋ ਗਿਆ, ਇਹ ਲੜ ਪਈ ਉਹਨਾਂ ਨਾਲ, ਬੇਗੋ ਨਾਲ ਲੜ ਪਈ।
ਹੂੰ।
ਇੱਕ ਨਾਲ ਅੱਗੇ ਵੀ ਲੜ ਪਈ ਸੀ, ਉਹ ਤਾਂ ਮੈਂ ਛਡਾਤੀ।
ਅੱਛਾ। ਹੂੰ ਹੂੰ
ਜਦੋਂ ਮੈਂ ਉਹਦੇ ਵਿੱਚ ਫੜਦੇ ਨੂੰ ਕਤੂਰਾ ਛਡਾਉਣ ਲੱਗਿਆ, ਮੇਰੇ ਆਹ ਦੰਦ ਮਾਰ ਗਏ, ਹੁਣ ਮੈਂ ਟੀਕੇ ਲਵਾਏ ਆ।
ਹੂੰ ਹੂੰ।
ਤੇ ਹੁਣ ਪਛਤਾਉਂਦੀ ਆ, ਹੁਣ ਐ ਦੇਖ ਕੇ ਹੱਥ 'ਚ ਐਂ ਦੇਖੀ ਜਾਊਗੀ ਵੀ ਮੈਂ ਹੀ ਮਾਰੇਗਾ ਦੰਦ ਜੀ, ਹੁਣ ਐਂ ਐਂ ਜੀ ਕਰੀ ਜਾਊਗੀ, ਹੁਣ ਪਛਤਾਉਂਦੀ ਆ।
ਅੱਛਾ, ਕਰਾਉਂਦੀ ਅਹਿਸਾਸ ਹੈ।
ਹਾਂ, ਉਹ ਐਂ ਆ ਫਿਰ ਜਦੋਂ ਲੜੀ ਜਾਂਦੇ ਸੀ ਤੱਤੇ ਘਾ ਨਹੀਂ ਪੱਲਾ ਉਹਨੇ ਐਂ ਸੀ ਵੀ ਮੈਂ ਕੁੱਤੀ ਨੂੰ ਮੂੰਹ ਪਾਉਂਦੀ ਆ, ਉਹਨੇ ਐ ਮੇਰੇ ਦੰਦ ਮਾਰੇ।
ਹੂੰ ਹੂੰ ਹੂੰ
ਜਦੋਂ ਉਹਨੂੰ ਪਤਾ ਲੱਗ ਗਿਆ ਵੀ ਕੁੱਤੀ ਪਰਾਂ ਜਾ ਵੜੀ, ਉਹਦੀ ਛੱਡ ਤੇ ਉਹਨੇ ਐ ਨਹੁੰਦਾ ਹੀ ਮਾਰ ਗਈ ਮੇਰੇ, ਊਂ ਤਾਂ ਨਹੀਂ ਆਪਾਂ ਨੂੰ ਕੋਈ ਕਹਿੰਦੀ ਉਹ।
ਹੂੰ ਹੂੰ ਹੂੰ। ਤੇ ਫਿਰ ਇਹ ਇਹਨਾਂ ਦੀ ਲੜਾਈ 'ਚ ਫਿਰ ਤੇ- ਤੇਰਾ ਵੀ ਪੰਗਾ ਪੈ ਜਾਂਦਾ ਬਈ?
ਬਾ ਮੇਰੇ ਪੰਗਾ ਆਹੀ ਪੈ ਜਾਂਦਾ ਨਾ ਆਪਦੇ।
ਨਹੀਂ, ਉਹ ਐ ਨਹੀਂ ਹੁੰਦਾ ਵੀ ਉਹ ਐ ਐ ਨਹੀਂ ਉਹਨੇ ਉਹ ਕਰਦੇ ਵੀ ਜਿਵੇਂ ਭਾਈ ਤੂੰ ਮੇਰੀ ਮੇਰੀ ਤਾਂ ਵਾਰ ਨਹੀਂ ਕਰਾਈ, ਤੂੰ ਉਹਦੀ ਕਰਾਤੀ, ਐ ਤਾਂ ਨਹੀਂ ਹੁੰਦੇ ਗੁੱਸੇ?
ਨਹੀਂ ਨਹੀਂ, ਉਹੀ ਤਾਂ ਗੱਲ ਆ, ਦੋਵਾਂ ਦੀ ਬਾਹਰ ਕਰੇ। ਉਹਨੂੰ ਐ ਸੀ ਵੀ ਇਹ ਉਹ ਕੁੱਤੀ ਨੂੰ ਫੜਦਾ ਨਹੀਂਗਾ, ਵੀ ਕਤੂਰੇ ਨੂੰ ਮੈਨੂੰ ਐ ਮੇਰੇ ਤੋਂ ਖੋਹ ਲੈਣਗੇ, ਉਹਨੂੰ ਐ ਆਪ ਚ ਹੀ ਇਹ ਉਲਝਣਗਾ।
ਹੂੰ ਹੂੰ ਹੂੰ।
ਉਹਦੇ ਮਨ ਚ ਉਹਦੇ ਨਾਲ ਉਹ ਸੀਗਾ ਲੜਨ ਨੂੰ, ਉਹਦੇ ਮਨ ਚ ਉਹ ਵਿੱਚ ਮੈਂ ਅੜ ਗਿਆ, ਜਿਵੇਂ ਕਹਿੰਦੇ ਹੁੰਦਾ ਦੋ ਬਿੱਲੀਆਂ ਦੀ ਲੜਾਈ ਚ, ਹਾਂ ਉਵੇਂ ਉਹ ਮੈਂ ਫਸ ਗਿਆ ਵਿੱਚ।
ਬਾ- ਬਾਂਦਰ ਫਸ ਜਾਂਦਾ। ਹਾਂ, ਹੂੰ। ਦੋ ਬਾਂਦਰਾਂ ਦੀ ਲੜਾਈ 'ਚ ਸ਼ਾਇਦ ਪਤਾ ਨਹੀਂ ਬਿੱਲੀ ਇਹੋ ਜਿਹੀ ਕਹਾਣੀ ਸੀਗੀ ਆ।
ਹਾਂ ਹਾਂ, ਐਂ ਜੇ ਕੋਈ ਹੁੰਦਾ ਉਹ ਭਾਵੇਂ ਭੁੱਲ ਗਏ, ਉਹ ਬਾਹਲੀ ਪੁਰਾਣੀ ਗੱਲ ਆ।
ਹੂੰ ਹੂੰ।
ਹਾਂ
ਤੇ ਬਈ ਇਹਦੇ ਜਿਹੜਾ ਉਹ ਹੈ ਵੀ ਬੇਗੋ ਨੂੰ ਜਦੋਂ ਤੁਸੀਂ ਲਿਆਂਦਾ ਜਾਂ ਬੇਗੋ ਤੁਹਾਡੇ ਕੋਲੇ ਆਉਂਦੀ ਹੈ ਜਾਂ ਹੋਰ ਵੀ ਤੁਹਾਡੇ ਕੋਲੇ ਜਾਨਵਰ ਆਉਂਦੇ ਆ, ਫਿਰ ਤੁਸੀਂ ਜਿਹੜੇ ਫੱਟੜ ਹੁੰਦੇ ਆ ਜਾਂ ਉਹੀ ਰੱਖਦੇ ਹੋ ਜਾਂ ਵੀ ਹੋਰ ਵੀ ਵੀ ਤੁਹਾਡਾ ਆਪ ਦਾ ਵੀ ਸ਼ੌਂਕ ਹੈ, ਤੁਸੀਂ ਆਪ ਵੀ ਲੈ ਆਉਂਦੇ ਹੋ ਜਾਨਵਰ?
ਹੂੰ। ਨਹੀਂ ਨਹੀਂ, ਇਹ ਇਹੀ ਆ ਜਿਹੜੇ ਜਾਨਵਰ ਇਹੀ ਆ ਤਾਂ ਮੈਂ ਕੋਈ ਫੱਟੜ ਦੇਣਾ, ਜੇ ਮੇਰੀ ਮਾੜੀ ਜੀ ਬਾਂਹ ਟੁੱਟੀ ਆ, ਮੈਨੂੰ ਪਤਾ ਹਜੇ ਵੀ ਪਤਾ ਲੱਗਦਾ ਨਾ ਹੱਥ ਲਾਏ ਤੋਂ ਗਲਤ ਜੁੜੀ ਵੀ ਆ ਕੋਈ, ਉਵੇਂ ਨਾ ਕੋਈ ਪਿੱਛੇ ਕੋਈ ਐਕਸੀਡੈਂਟ ਉਵੇਂ ਹੋਇਆ ਵਾ ਹੋਣਾ ਕੋਈ ਚੱਕਰ ਨਹੀਂ।
ਹੂੰ ਹੂੰ ਹੂੰ
ਊਂ ਆਪਣੇ ਕੁੱਕੜ ਕਬੂਤਰ ਦਾ ਆਪਾਂ ਨੂੰ ਐ ਸ਼ੌਂਕ ਨਹੀਂ, ਪਹਿਲਾਂ ਪਤਾ ਹੀ ਨਹੀਂ ਮੈਂ ਘਰੋਂ ਰੱਖ ਲਏ, ਸਾਡੇ ਘਰੇ ਵੀ ਨਹੀਂ ਸੀ, ਤੇ ਮੈਂ ਕੀ ਹੁਣ ਝੋਲੇ 'ਚ ਪਾ ਕੇ ਕਿਸੇ ਤੋਂ ਲਿਆਉਣਾ, ਕਿਤੇ ਮੁੱਲ ਲਿਆ, ਕਿਸੇ ਤੋਂ ਕਿਵੇਂ ਲਿਆ, ਘਰੇ ਲਿਆ ਕੇ ਛੱਡ ਲੈਣੇ।
ਹੂੰ ਹੂੰ
ਉਹ ਸਾਡਾ ਬੁੜਾ ਬੜਾ ਅੜਬਾ, ਤੇ ਉਹ ਫੇਰ ਛੱਡਿਆ ਕਰੇ, ਮੈਂ ਫੇਰ ਲਿਆਇਆ ਕਰਾਂ, ਪਤਾ ਹੀ ਨਹੀਂ ਇਹ ਕਿਵੇਂ ਆਇਆ, ਨਿੱਕੇ ਜਿਹੇ ਹੁੰਦੇ ਰੱਖੇ ਹੋਏ ਜਾਨਵਰ।
ਹੂੰ ਹੂੰ। ਬਈ ਤੁਸੀਂ ਤੁਹਾਡਾ ਅਨਮੁੱਲਾ ਟਾਈਮ ਦਿੱਤਾ, ਬੇਗੋ ਬਾਰੇ ਏਡੀ ਵਧੀਆ ਜਾਣਕਾਰੀ ਦਿੱਤੀ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ, ਧੰਨਵਾਦ ਵੀ ਸਾਰਿਆਂ ਦਾ, ਦੇਖਣ ਵਾਲੇ ਵੀਰਾਂ ਦਾ ਸਾਰਿਆਂ ਦਾ ਧੰਨਵਾਦ।
ਹੂੰ। ਬਈ ਅ- ਅ- ਅੱਜ ਕਹਿ ਦੇ ਵੀ ਬਈ ਹੁਣ ਮੈਨੂੰ ਹਿਸਾਬ ਆ ਗਿਆ ਕਹਿਣਾ।
ਹਾਂ, ਹੁਣ ਹੌਲੀ ਹੌਲੀ ਹਿਸਾਬ ਆ ਗਿਆ ਯਾਰ। ਪਹਿਲਾਂ ਜੱਕਦੇ ਸੀ, ਐ ਸੀ ਵੀ ਉਨੀ ਕੀ ਗੱਲ ਨਾ ਕਹੀ ਜਾਵੇ, ਭਾਵੇਂ ਤਾਂ ਮੁੱਦਾ ਹੀ ਬਣ ਜਾਂਦਾ ਹੁੰਦਾ ਵੀ ਹਨਾ, ਤਾਂ ਐ ਜੱਕਦੇ ਆ, ਸੋਚ ਸਮਝ ਕੇ ਬੋਲਣਾ ਪੈਂਦਾ ਭਾਵੇਂ ਨਹੀਂ ਕੀ ਹੁੰਦਾ।
ਹੂੰ। ਹਾਂ, ਸਹੀ ਹੈ। ਹੂੰ
ਜਿਵੇਂ ਹੁਣ ਰੀਡਿੰਗ ਮੇਰੀਆਂ ਊਂ ਰੀਲਾਂ ਬੜਾ ਸੋਚਦੇ ਨਹੀਂ ਕੁਛ ਹੁੰਦਾ, ਕੇਰਾਂ ਵੀ ਪਾਤੀ ਪਾਤੀ ਫੇਰ ਦੇਖਾਂਗੇ ਕੀ ਬਣਦਾ ਹੈ।
ਹੂੰ ਹੂੰ ਹੂੰ। ਜੁੜੇ ਰਹੋ Vocal Jaagmeet channel ਦੇ ਨਾਲ, ਬਹੁਤ ਬਹੁਤ ਧੰਨਵਾਦ।